ਦੇਖੋ, ਇਹ ਲੜਾਈ ਹੈ, ਇੱਕ ਜੰਗ ਹੈ ਔਰ ਜੰਗ ਨੂੰ ਜੰਗ ਦੀ ਤਰ੍ਹਾਂ ਲੜਨਾ ਚਾਹੀਦਾ ਹੈ। ਜਦੋਂ ਮੈਂ ਸਰਵਿਸ ਦੇ ਵਿੱਚ ਸੀਗਾ, ਜਦੋਂ ਇਨਵੈਸਟੀਗੇਸ਼ਨ ਕਰਦਾ ਸੀ, ਉਦੋਂ ਵੀ ਅਸੀਂ ਜੰਗ ਦੀ ਤਰ੍ਹਾਂ ਹੀ ਲੜਦੇ ਸੀ, ਕਿਉਂਕਿ ਇਹ ਕੋਈ ਸਧਾਰਨ ਕੇਸ ਨਹੀਂ ਹੈ। ਸਾਨੂੰ ਉਮੀਦ ਸੀਗੀ ਕਿ ਸਾਡੀ ਸਰਕਾਰ ਆਉਣ ਤੋਂ ਬਾਅਦ ਇਹ ਮਸਲਾ ਪੋਲੀਟੀਕਲ ਨਹੀਂ ਰਹੇਗਾ, ਪ੍ਰੋਫੈਸ਼ਨਲੀ ਡੀਲ ਕੀਤਾ ਜਾਊਗਾ, ਲੇਕਿਨ ਜੋ ਰਾਜਨੀਤੀ ਪਹਿਲਾਂ ਤੋਂ ਚੱਲਦੀ ਆਈ ਹੈ, ਅੱਜ ਵੀ ਵਹੀ ਰਾਜਨੀਤੀ ਚੱਲ ਰਹੀ ਹੈ।
ਸਰ, ਸਰਕਾਰ ਦੇ ਵਿੱਚ ਹੁੰਦਿਆਂ ਹੋਇਆਂ ਤੁਸੀਂ ਕਿਤੇ ਨਾ ਕਿਤੇ ਸਰਕਾਰ ਤੇ ਸਵਾਲ ਖੜੇ ਕਰ ਰਹੇ ਹੋ। ਕੱਲ ਵੀ ਇੱਕ ਟਵੀਟ ਕੀਤਾ ਇੱਕ।
ਮੈਂ ਸਪਸ਼ਟ ਕਰਨਾ ਚਾਹੁੰਦਾ ਹਾਂ ਕਿ ਮੈਂ ਮੁੱਦੇ ਦੀ ਰਾਜਨੀਤੀ ਕਰਦਾ ਹਾਂ। ਮੈਂ 2021 ਦੇ ਵਿੱਚ ਜਿਸ ਸਟੈਂਡ ਤੇ ਸੀਗਾ ਇਸ ਮੁੱਦੇ ਤੇ, ਅੱਜ ਵੀ ਮੈਂ ਉਸੇ ਮੁੱਦੇ ਤੇ ਹਾਂ, ਉਸੇ ਸਟੈਂਡ ਤੇ ਹਾਂ। ਮੇਰਾ ਸਰਕਾਰ ਦੇ ਨਾਲ ਜਾਂ ਪਾਰਟੀ ਦੇ ਨਾਲ ਕੋਈ ਵਿਰੋਧ ਨਹੀਂ ਹੈ। ਮੈਂ ਤਾਂ ਆਪਣੀ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੁੰਦਾ ਹਾਂ। ਜੇਕਰ ਅਸੀਂ ਇਨਸਾਫ ਦੇਵਾਂਗੇ ਤਾਂ ਹੀ ਲੋਕਾਂ ਦੇ ਸਾਹਮਣੇ ਜਾਵਾਂਗੇ। ਜੇਕਰ ਅਸੀਂ ਇਨਸਾਫ ਦੇ ਹੀ ਨਹੀਂ ਸਕਦੇ ਤਾਂ ਲੋਕਾਂ ਦੇ ਸਾਹਮਣੇ ਜਾ ਕੇ ਕੀ ਮੂੰਹ ਦਿਖਾਵਾਂਗੇ? ਸਾਡੀ ਪਾਰਟੀ ਕੀ ਮੂੰਹ ਦਿਖਾਊਗੀ? ਮੈਂ ਤਾਂ ਆਪਣੀ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੁੰਦਾ ਹਾਂ ਕਿ ਜੋ ਵਾਅਦੇ ਕਰਕੇ ਅਸੀਂ ਆਏ ਹਾਂ, ਉਸ ਵਾਅਦੇ ਨੂੰ ਪੂਰਾ ਕਰੀਏ। ਸਾਡਾ ਜੋ ਮਕਸਦ ਹੈ, ਮੈਂ ਇਹੀ ਚਾਹੁੰਦਾ ਸੀ ਕਿ ਸਾਡੀ ਪਾਰਟੀ ਜਾਂ ਸਾਡੀ ਜੋ ਸਰਕਾਰ ਹੈ, ਉਸ ਵੱਲ ਮਤਲਬ ਪਬਲਿਕ ਨੂੰ ਲੱਗੇ ਕਿ ਸਰਕਾਰ ਪ੍ਰਯਾਸਰਤ ਹੈ, ਸਰਕਾਰ ਪ੍ਰਯਾਸਰਤ ਹੈ ਕਿ ਇਨਸਾਫ ਹੋ ਜਾਵੇ। ਆਪਣਾ ਪ੍ਰਯਾਸ ਕਰਨਾ ਚਾਹੀਦਾ ਹੈ, ਲੇਕਿਨ ਨਿੱਜੀ ਤੌਰ ਤੇ ਮੈਂ ਆਪਣਾ ਪ੍ਰਯਾਸ ਕਰਦਾ ਹਾਂ। ਮੈਂ ਹਰ ਥਾਂ ਤੇ ਜਾਂਦਾ ਹਾਂ, ਚਾਹੇ ਅਸੈਂਬਲੀ ਹੋਵੇ ਉੱਥੇ ਵੀ ਕੋਸ਼ਿਸ਼ ਕਰਦਾ ਹਾਂ, ਚਾਹੇ ਮੌਕਾ ਮਿਲਦਾ ਹੈ ਨਹੀਂ ਮਿਲਦਾ ਹੈ, ਜਿੰਨਾ ਵੀ ਮੌਕਾ ਮਿਲਦਾ ਹੈ ਉੱਥੇ ਵੀ ਬੋਲਦਾ ਹਾਂ। ਮੰਤਰੀ ਸਾਹਿਬ ਜੋ ਜਿਨ੍ਹਾਂ ਦੇ ਕੋਲ ਗ੍ਰਹਿ ਮਹਿਕਮਾ ਹੈ, ਉਹਨਾਂ ਦੇ ਨਾਲ ਵੀ ਮੈਂ ਡਿਸਕਸ ਕਰਦਾ ਹਾਂ। ਆਖਰੀ ਸਾਡੀ ਮੁਲਾਕਾਤ 28 ਨਵੰਬਰ ਨੂੰ ਹੋਈ ਸੀਗੀ ਮੁੱਖ ਮੰਤਰੀ ਸਾਹਿਬ ਦੇ ਨਾਲ, ਕਾਫੀ 1.5-2 ਘੰਟੇ ਤੱਕ ਇਸ ਸੰਬੰਧ ਦੇ ਵਿੱਚ ਗੱਲਬਾਤ ਹੋਈ ਸੀਗੀ। ਤਾਂ ਮੈਂ ਤਾਂ ਹਮੇਸ਼ਾ ਪ੍ਰਯਾਸਰਤ ਰਹਿੰਦਾ ਕਿ ਸਾਡੀ ਪਾਰਟੀ ਮਜ਼ਬੂਤ ਹੋਵੇ, ਸਾਡੀ ਸਰਕਾਰ ਮਜ਼ਬੂਤ ਹੋਵੇ। ਜੋ ਵਾਅਦਾ ਮੈਂ ਹੀ ਕਰਕੇ ਆਇਆ ਸੀ ਜੀ, ਫੋਟੋ ਮੇਰੇ ਹੀ ਲਗਾਏ ਗਏ ਸੀ, ਨਹੀਂ ਸਮਝੇ। ਔਰ ਮੈਂ ਮਤਲਬ ਦੇਖੋ, ਜੋ ਕੁਝ ਬੋਲ ਕੇ ਆਇਆ ਮੈਂ ਅੱਜ ਉਸੇ ਸਟੈਂਡ ਤੇ ਹਾਂ ਔਰ ਮੇਰਾ ਵਹੀ ਸਟੈਂਡ ਰਹੇਗਾ।
ਕਿ ਮੁੱਖ ਮੰਤਰੀ ਦੇ ਪੀਏ ਵੀ ਤੁਹਾਡਾ ਫੋਨ ਨਹੀਂ ਚੱਕ ਰਹੇ।
ਨਹੀਂ, ਦੇਖੋ, ਜੋ ਮੈਂ ਲਿਖਤਾ ਸੱਚਾਈ ਲਿਖੀ ਹੋਈ ਹੈ ਜੀ, ਉਹਦੇ ਉੱਤੇ ਕੋਈ ਮਤਲਬ ਮੈਂ ਆਰਗੂਮੈਂਟ ਕੋਈ ਡਿਬੇਟ ਨਹੀਂ ਕਰਾਂਗਾ। ਉਹ ਸੱਚਾਈ ਹੈ, ਇੱਕ ਇੱਕ ਵਰਡ ਜੋ ਹੈ ਸੱਚਾਈ ਹੈ। ਇਹਨਾਂ ਦਾ ਵੀ ਬਿਆਨ ਹੈ, ਤੁਸੀਂ ਇਹਨਾਂ ਦਾ ਵੀ ਬਿਆਨ, ਇਹਨਾਂ ਦਾ ਬਿਆਨ ਕੀ ਹੈ ਕਿ ਇਹਨਾਂ ਨੂੰ ਵੀ ਕਨਵਿੰਸ ਕਰਨ ਦੀ ਕੋਸ਼ਿਸ਼ ਕੀਤੀ ਗਈ, ਇਹਨਾਂ ਦੇ ਨਾਲ ਡੀਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਇਹਨਾਂ ਨੇ ਕੋਈ ਡੀਲ ਨਹੀਂ। ਤਾਂ ਮੈਂ ਕਿਸੇ ਦੇ ਖਿਲਾਫ ਕੋਈ ਆਰੋਪ ਇਸ ਵੇਲੇ ਨਹੀਂ ਲਗਾਵਾਂਗਾ।
ਸਰ,
ਜਿਹਨਾਂ ਦੇ ਉੱਤੇ ਦਬਾਅ ਹੈ ਨਾ ਜੀ, ਮੈਂ ਬਾਰ-ਬਾਰ ਇੱਕੋ ਚੀਜ਼ ਬੋਲਦਾ ਹਾਂ ਕਿ ਉਹ ਇੱਕ ਨਾ ਇੱਕ ਦਿਨ ਦਬਾਅ ਮੁਕਤ ਹੋਣਗੇ। ਦੇਖੋ, ਦਬਾਅ ਮੁਕਤ ਹੋ ਕੇ ਆਪੇ ਦੱਸਣਗੇ, ਇਨਸਾਫ ਤੋਂ ਉੱਪਰ ਹੋਣਾ ਹੈ।
ਕਰਨ ਦੇ ਪੇਸ਼ੀ ਸੀ ਤਾਂ ਤੁਸੀਂ ਪਹੁੰਚੇ ਹੋ।
ਦੇਖੋ, ਇਹ ਲੜਾਈ ਹੈ, ਇੱਕ ਜੰਗ ਹੈ ਔਰ ਜੰਗ ਨੂੰ ਜੰਗ ਦੀ ਤਰ੍ਹਾਂ ਲੜਨਾ ਚਾਹੀਦਾ ਹੈ। ਜਦੋਂ ਮੈਂ ਸਰਵਿਸ ਦੇ ਵਿੱਚ ਸੀਗਾ, ਜਦੋਂ ਇਨਵੈਸਟੀਗੇਸ਼ਨ ਕਰਦਾ ਸੀ, ਉਦੋਂ ਵੀ ਅਸੀਂ ਜੰਗ ਦੀ ਤਰ੍ਹਾਂ ਹੀ ਲੜਦੇ ਸੀ, ਕਿਉਂਕਿ ਇਹ ਕੋਈ ਸਧਾਰਨ ਕੇਸ ਨਹੀਂ ਹੈ। ਜਾਂ ਤਾਂ ਕੋਈ ਕਹਿ ਦੇਵੇ ਕਿ ਬੇਅਦਬੀ ਹੋਈ ਹੀ ਨਹੀਂ ਬੁਰਜ ਜਵਾਹਰ ਸਿੰਘ ਵਾਲਾ ਦੇ ਵਿੱਚ, ਬਰਗਾੜੀ ਦੇ ਵਿੱਚ ਜਾਂ ਪੰਜਾਬ ਦੇ ਵੱਖ-ਵੱਖ ਥਾਵਾਂ ਤੇ ਜੋ ਬੇਅਦਬੀ ਹੋਈ, ਜਾਂ ਤਾਂ ਡਿਕਲੇਅਰ ਕਰ ਦੋ ਕਿ ਕੋਈ ਬੇਅਦਬੀ ਹੋਈ ਹੀ ਨਹੀਂ, ਕਹਿ ਦੋ ਕਿ ਹਾਂ ਕੋਟ ਕਪੂਰਾ ਦੇ ਵਿੱਚ ਜਾਂ ਬਹਿਬਲ ਕਲਾਂ ਦੇ ਵਿੱਚ ਕੋਈ ਗੋਲੀ ਕਾਂਡ ਹੀ ਨਹੀਂ ਹੋਇਆ।
ਕਹਿ ਦੋ ਫਿਰ, ਪੰਜਾਬ ਦੀ ਜਨਤਾ ਹੈ, ਆਵਾਮ ਹੈ, ਆਵਾਮ ਨੇ ਜੋ ਕਰਨਾ ਹੈ ਉਹ ਆਵਾਮ ਆਪਣਾ ਉਹ ਕਰਦੇ ਰਹਿਣਗੇ। ਲੇਕਿਨ ਜੋ ਸਾਡੀ ਜ਼ਿੰਮੇਵਾਰੀ ਹੈ, ਬੇਸ਼ੱਕ ਮੈਂ ਸਰਵਿਸ ਛੱਡ ਦਿੱਤੀ, ਲੇਕਿਨ ਇਸ ਕੇਸ ਨੂੰ ਸਿਰੇ ਤੱਕ ਲੈ ਕੇ ਜਾਣਾ ਹੈ। ਜਿੰਨੀ ਤਾਕਤ ਪਰਮਾਤਮਾ ਨੇ ਦਿੱਤੀ ਹੈ, ਉਨੀ ਤਾਕਤ ਇਸਤੇਮਾਲ ਕਰਨੀ ਹੈ ਔਰ ਕੇਸ ਨੂੰ ਸਿਰੇ ਤੱਕ ਲੈ ਕੇ ਜਾਣਾ ਹੈ। ਔਰ ਇਹ ਜੰਗ ਵੀ ਅਸੀਂ ਜੰਗ ਦੀ ਤਰ੍ਹਾਂ ਲੜ ਰਹੇ ਹਾਂ, ਚਾਹੇ ਕਾਨੂੰਨੀ ਪੱਖ ਦੇ ਨਾਲ ਹੋਵੇ, ਚਾਹੇ ਹੁਣ ਇਸ ਮਸਲੇ ਨੂੰ ਪੋਲੀਟੀਕਲ ਬਣਾ ਦਿੱਤਾ ਗਿਆ ਹੈ। ਸ਼ੁਰੂਆਤ ਤੋਂ ਹੀ ਸਾਨੂੰ ਉਮੀਦ ਸੀਗੀ ਕਿ ਸਾਡੀ ਸਰਕਾਰ ਆਉਣ ਤੋਂ ਬਾਅਦ ਇਹ ਮਸਲਾ ਪੋਲੀਟੀਕਲ ਨਹੀਂ ਰਹੇਗਾ, ਪ੍ਰੋਫੈਸ਼ਨਲੀ ਡੀਲ ਕੀਤਾ ਜਾਊਗਾ। ਲੇਕਿਨ ਜੋ ਰਾਜਨੀਤੀ ਪਹਿਲਾਂ ਤੋਂ ਚੱਲਦੀ ਆਈ ਹੈ, ਅੱਜ ਵੀ ਵਹੀ ਰਾਜਨੀਤੀ ਚੱਲ ਰਹੀ ਹੈ। ਤਾਂ ਅਸੀਂ ਪੋਲੀਟੀਕਲ ਤੌਰ ਤੇ ਵੀ ਲੜਾਈ ਲੜਨ ਵਾਸਤੇ ਤਿਆਰ ਹਾਂ, ਰਾਜਨੀਤਿਕ ਤੌਰ ਤੇ ਵੀ ਲੜਾਈ ਲੜਨ ਵਾਸਤੇ ਤਿਆਰ ਹਾਂ। ਲੇਕਿਨ ਮੈਂ ਬਾਰ-ਬਾਰ ਬੋਲਦਾ ਹਾਂ ਕਿ ਇਸ ਮਸਲੇ ਨੂੰ ਰਾਜਨੀਤੀ ਤੋਂ ਪਰੇ ਰੱਖਿਆ ਜਾਵੇ, ਰਾਜਨੀਤੀ ਤੋਂ ਦੂਰ ਰੱਖਿਆ ਜਾਵੇ। ਜੋ ਵਿਅਕਤੀ ਇਸ ਮਸਲੇ ਦੇ ਨਾਲ ਰਾਜਨੀਤੀ ਕਰੇਗਾ, ਇਸ ਦੇ ਵਿੱਚ ਰਾਜਨੀਤੀ ਕਰੇਗਾ, ਉਸ ਦਾ ਹਿਸਾਬ ਕਿਤਾਬ ਦੇਖੋ ਪਰਮਾਤਮਾ ਨੇ ਕਰਨਾ ਹੈ, ਗੁਰੂ ਗੋਬਿੰਦ ਸਿੰਘ ਜੀ ਨੇ ਕਰਨਾ ਹੈ। ਤੇ ਚਾਹੇ ਜਿੰਨੀ ਵਾਰੀ ਡੇਟ ਪਵੇ, ਜੋ ਵੀ ਹੋਵੇ, ਕੋਈ ਮੋਰਚੇ ਵਾਲਾ ਹੋਵੇ, ਕੋਈ ਕਿਸੇ ਦੇ ਨਾਲ ਕੰਪਰੋਮਾਈਜ਼ ਹੋ ਜਾਵੇ, ਲੇਕਿਨ ਸਾਡੀ ਲੜਾਈ, ਸਾਡੀ ਜੰਗ ਜਾਰੀ ਰਹੇ ਮੇਰੇ ਵੱਲੋਂ ਜੀ।
ਮੋਰਚਾ ਜਿਹੜਾ ਚੱਕਿਆ ਗਿਆ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ? ਜਿਹੜਾ ਮੋਰਚਾ ਚੱਕਿਆ ਗਿਆ, ਉਹਨੂੰ ਕਿਸ ਤਰ੍ਹਾਂ ਦੇਖਦੇ?
ਦੇਖੋ, ਹੁਣ ਤਾਂ ਮੋਰਚਾ ਸੀਗਾ ਨਹੀਂ, ਤੁਹਾਨੂੰ ਵੀ ਪਤਾ ਹੈ ਕਿ ਮੋਰਚਾ ਸੀਗਾ ਨਹੀਂ। ਉਹ ਤਾਂ ਮੋਰਚਾ ਚੱਕਣ ਦਾ ਇੱਕ ਚਲੋ ਜੋ ਵੀ ਇੱਕ ਬਣਾਇਆ ਗਿਆ, ਮੋਰਚਾ ਤਾਂ ਬਹੁਤ ਪਹਿਲਾਂ ਖਤਮ ਹੋ ਗਿਆ ਸੀਗਾ ਜੀ।
ਸਰ, ਕਿਤੇ ਨਾ ਕਿਤੇ ਸਰ, ਸਰਕਾਰ ਦੇ ਵਿੱਚ ਹੁੰਦਿਆਂ ਹੋਇਆਂ ਤੁਸੀਂ ਕਿਤੇ ਨਾ ਕਿਤੇ ਸਰਕਾਰ ਤੇ ਸਵਾਲ ਖੜੇ ਕਰ ਰਹੇ ਹੋ।
ਮੋਰਚਾ ਬਹੁਤ ਪਹਿਲਾਂ ਖਤਮ ਹੋ ਗਿਆ ਸੀ।
ਕੱਲ੍ਹ ਵੀ ਇੱਕ ਤੁਸੀਂ ਟਵੀਟ ਕੀਤਾ ਇੱਕ।
ਮੈਂ ਸਪਸ਼ਟ ਕਰਨਾ ਚਾਹੁੰਦਾ ਹਾਂ ਕਿ ਮੈਂ ਮੁੱਦੇ ਦੀ ਰਾਜਨੀਤੀ ਕਰਦਾ ਹਾਂ ਜੀ, ਇਸ਼ੂ ਬੇਸਡ ਰਾਜਨੀਤੀ ਹੈ ਜੀ। ਮੈਂ 2021 ਦੇ ਵਿੱਚ ਜਿਸ ਸਟੈਂਡ ਤੇ ਸੀਗਾ ਇਸ ਮੁੱਦੇ ਤੇ, ਅੱਜ ਵੀ ਮੈਂ ਉਸੇ ਮੁੱਦੇ ਤੇ ਹਾਂ, ਉਸੇ ਸਟੈਂਡ ਤੇ ਹਾਂ। ਮੇਰਾ ਸਰਕਾਰ ਦੇ ਨਾਲ ਜਾਂ ਪਾਰਟੀ ਦੇ ਨਾਲ ਕੋਈ ਵਿਰੋਧ ਨਹੀਂ ਹੈ। ਮੈਂ ਤਾਂ ਆਪਣੀ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੁੰਦਾ ਹਾਂ। ਜੇਕਰ ਅਸੀਂ ਇਨਸਾਫ ਦੇਵਾਂਗੇ ਤਾਂ ਹੀ ਲੋਕਾਂ ਦੇ ਸਾਹਮਣੇ ਜਾਵਾਂਗੇ। ਜੇਕਰ ਅਸੀਂ ਇਨਸਾਫ ਦੇ ਹੀ ਨਹੀਂ ਸਕਦੇ ਤਾਂ ਲੋਕਾਂ ਦੇ ਸਾਹਮਣੇ ਜਾ ਕੇ ਕੀ ਮੂੰਹ ਦਿਖਾਵਾਂਗੇ? ਸਾਡੀ ਪਾਰਟੀ ਕੀ ਮੂੰਹ ਦਿਖਾਊਗੀ? ਮੈਂ ਤਾਂ ਆਪਣੀ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੁੰਦਾ ਹਾਂ ਕਿ ਜੋ ਵਾਅਦੇ ਕਰਕੇ ਅਸੀਂ ਆਏ ਹਾਂ, ਉਸ ਵਾਅਦੇ ਨੂੰ ਪੂਰਾ ਕਰੀਏ। ਦੂਸਰੀ ਗੱਲ ਹੈ ਕਿ ਦੇਖੋ, ਮੈਂ ਜਦੋਂ ਐਲਾਨ ਕਰ ਦਿੱਤਾ ਕਿ ਹੁਣ ਇਨਸਾਫ ਨਹੀਂ ਹੋ ਸਕਦਾ, 14 ਅਕਤੂਬਰ 2022 ਨੂੰ ਜਦੋਂ ਬਹਿਬਲ ਕਲਾਂ ਦੇ ਵਿੱਚ ਆਇਆ ਸੀ ਤਾਂ ਮੈਂ ਐਲਾਨ ਕੀਤਾ, ਕੁਝ ਸੋਚ ਸਮਝ ਕੇ ਕੀਤਾ। ਪਹਿਲਾਂ ਪੁਲਿਸ ਅਫਸਰ ਮੈਂ ਸੀ, ਹੁਣ ਮੈਂ ਐਡਵੋਕੇਟ ਹਾਂ। ਮੈਂ ਸਾਰਾ ਲੀਗਲ ਸਿਸਟਮ ਨੂੰ ਮਤਲਬ ਵੇਖ ਰਿਹਾ ਕਿ ਕਿਸ ਤਰੀਕੇ ਦੇ ਨਾਲ ਲੀਗਲ ਸਿਸਟਮ ਚੱਲ ਰਿਹਾ ਹੈ। ਲੇਕਿਨ ਜੋ ਲੀਗਲ ਸਿਸਟਮ ਜਿਸ ਤਰੀਕੇ ਦੇ ਨਾਲ ਚੱਲ ਰਿਹਾ ਹੈ, ਸਾਰਾ ਕੁਝ ਵੇਖ ਕੇ ਮੈਂ ਕਿਹਾ ਨਾ ਕਿ ਇਨਸਾਫ ਨਹੀਂ ਹੋ ਸਕਦਾ। ਇਨਸਾਫ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਦੇ ਵਿੱਚ ਹੋਣਾ ਹੈ ਔਰ ਉੱਥੋਂ ਹੀ ਹੋਣਾ ਹੈ ਔਰ ਹੋ ਵੀ ਰਿਹਾ ਹੈ। ਦੇਖੋ, ਸਮਝਣ ਦੀ ਲੋੜ ਹੈਗੀ, ਹੋ ਵੀ ਰਿਹਾ ਹੈ। ਲੇਕਿਨ ਸਾਡਾ ਜੋ ਮਕਸਦ ਹੈ, ਮੈਂ ਇਹੀ ਚਾਹੁੰਦਾ ਸੀ ਕਿ ਸਾਡੀ ਪਾਰਟੀ ਜਾਂ ਸਾਡੀ ਜੋ ਸਰਕਾਰ ਹੈ, ਉਸ ਵੱਲ ਮਤਲਬ ਪਬਲਿਕ ਨੂੰ ਲੱਗੇ ਕਿ ਸਰਕਾਰ ਪ੍ਰਯਾਸਰਤ ਹੈ, ਸਰਕਾਰ ਪ੍ਰਯਾਸਰਤ ਹੈ ਕਿ ਇਨਸਾਫ ਹੋ ਜਾਵੇ। ਆਪਣਾ ਪ੍ਰਯਾਸ ਕਰਨਾ ਚਾਹੀਦਾ ਹੈ, ਲੇਕਿਨ ਨਿੱਜੀ ਤੌਰ ਤੇ ਮੈਂ ਆਪਣਾ ਪ੍ਰਯਾਸ ਕਰਦਾ ਹਾਂ। ਮੈਂ ਹਰ ਥਾਂ ਤੇ ਜਾਂਦਾ ਹਾਂ, ਚਾਹੇ ਅਸੈਂਬਲੀ ਹੋਵੇ ਉੱਥੇ ਵੀ ਕੋਸ਼ਿਸ਼ ਕਰਦਾ ਹਾਂ, ਚਾਹੇ ਮੌਕਾ ਮਿਲਦਾ ਹੈ ਨਹੀਂ ਮਿਲਦਾ ਹੈ, ਜਿੰਨਾ ਵੀ ਮੌਕਾ ਮਿਲਦਾ ਹੈ ਉੱਥੇ ਵੀ ਬੋਲਦਾ ਹਾਂ। ਦਰਜਾ ਬਦਰਜਾ ਮੈਂ ਅਫਸਰਾਂ ਦੇ ਕੋਲ ਵੀ ਜਾਂਦਾ ਹਾਂ, ਉਹਨਾਂ ਦੇ ਨਾਲ ਡਿਸਕਸ ਕਰਦਾ ਹਾਂ। ਮੁੱਖ ਮੰਤਰੀ ਸਾਹਿਬ ਜਿਨ੍ਹਾਂ ਦੇ ਕੋਲ ਗ੍ਰਹਿ ਮਹਿਕਮਾ ਹੈ, ਉਹਨਾਂ ਦੇ ਨਾਲ ਵੀ ਮੈਂ ਡਿਸਕਸ ਕਰਦਾ ਹਾਂ। ਆਖਰੀ ਸਾਡੀ ਮੁਲਾਕਾਤ 28 ਨਵੰਬਰ ਨੂੰ ਹੋਈ ਸੀਗੀ ਮੁੱਖ ਮੰਤਰੀ ਸਾਹਿਬ ਦੇ ਨਾਲ, ਕਾਫੀ 1.5-2 ਘੰਟੇ ਤੱਕ ਇਸ ਸੰਬੰਧ ਦੇ ਵਿੱਚ ਗੱਲਬਾਤ ਹੋਈ ਸੀਗੀ। ਤਾਂ ਮੈਂ ਤਾਂ ਹਮੇਸ਼ਾ ਪ੍ਰਯਾਸਰਤ ਰਹਿੰਦਾ ਕਿ ਸਾਡੀ ਪਾਰਟੀ ਮਜ਼ਬੂਤ ਹੋਵੇ, ਸਾਡੀ ਸਰਕਾਰ ਮਜ਼ਬੂਤ ਹੋਵੇ। ਜੋ ਵਾਅਦਾ ਮੈਂ ਹੀ ਕਰਕੇ ਆਇਆ ਸੀ ਜੀ, ਫੋਟੋ ਮੇਰੇ ਹੀ ਲਗਾਏ ਗਏ ਸੀ, ਨਹੀਂ ਸਮਝੇ। ਔਰ ਮੈਂ ਮਤਲਬ ਦੇਖੋ, ਜੋ ਕੁਝ ਬੋਲ ਕੇ ਆਇਆ ਮੈਂ ਅੱਜ ਉਸੇ ਸਟੈਂਡ ਤੇ ਹਾਂ ਔਰ ਮੇਰਾ ਵਹੀ ਸਟੈਂਡ ਰਹੇਗਾ ਜੀ ਹਮੇਸ਼ਾ।
ਤੁਸੀਂ ਆਪਣੇ ਟਵੀਟ 'ਚ ਲਿਖਿਆ ਹੈਗਾ ਕਿ ਮੁੱਖ ਮੰਤਰੀ ਦੇ ਪੀਏ ਵੀ ਤੁਹਾਡਾ ਫੋਨ ਨਹੀਂ ਚੱਕਦੇ।
ਸਰ ਇੱਕ
ਨਹੀਂ, ਦੇਖੋ, ਜੋ ਮੈਂ ਲਿਖਤਾ ਸੱਚਾਈ ਲਿਖੀ ਹੋਈ ਹੈ ਜੀ, ਉਹਦੇ ਉੱਤੇ ਕੋਈ ਮਤਲਬ ਮੈਂ ਆਰਗੂਮੈਂਟ, ਕੋਈ ਡਿਬੇਟ ਨਹੀਂ ਕਰਾਂਗਾ। ਉਹ ਸੱਚਾਈ ਹੈ, ਇੱਕ ਇੱਕ ਵਰਡ ਜੋ ਹੈ ਸੱਚਾਈ ਹੈ। ਬਾਕੀ ਅਸੀਂ ਫਿਰ ਨੈਕਸਟ ਡੇ ਤੇ ਤੁਹਾਨੂੰ ਮਿਲਾਂਗੇ।
ਸਰ, ਇੱਕ ਲਾਸਟ ਵਾਲਾ, ਸੁਖਰਾਜ ਸਿੰਘ ਵੱਲੋਂ ਜਦੋਂ ਕਿਹਾ ਗਿਆ ਸੀ ਕਿ ਨਹੀਂ ਨਹੀਂ ਸਰ, ਸਰ ਬਿਆਨ ਦੀ ਜਿਹੜੀ ਗੱਲ ਸੀ ਨਾ, ਜਿਹੜੇ ਬਿਆਨ ਹਾਂ, ਓਕੇ।
ਮੈਂ ਉਹਨਾਂ ਦੇ ਬਾਰੇ ਕੁਝ ਅੱਜ ਨਹੀਂ ਬੋਲਾਂਗਾ। ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਬਾਰ-ਬਾਰ ਬੋਲਦਾ ਹਾਂ ਕਿ ਇੱਕ ਡਿਸੀਜਡ ਦੇ ਪਿਤਾ ਜੀ ਇੱਥੇ ਵੀ ਖੜੇ ਹੋਏ ਨੇ, ਸਰਦਾਰ ਸਾਧੂ ਸਿੰਘ ਜੀ, ਠੀਕ ਹੈ। ਇਹਨਾਂ ਦਾ ਵੀ ਬਿਆਨ ਹੈ, ਤੁਸੀਂ ਇਹਨਾਂ ਦਾ ਵੀ ਬਿਆਨ ਲਓ। ਇਹਨਾਂ ਦਾ ਬਿਆਨ ਕੀ ਹੈ ਕਿ ਇਹਨਾਂ ਨੂੰ ਵੀ ਕਨਵਿੰਸ ਕਰਨ ਦੀ ਕੋਸ਼ਿਸ਼ ਕੀਤੀ ਗਈ, ਇਹਨਾਂ ਦੇ ਨਾਲ ਡੀਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਇਹਨਾਂ ਨੇ ਕੋਈ ਡੀਲ ਨਹੀਂ। ਤਾਂ ਮੈਂ ਕਿਸੇ ਦੇ ਖਿਲਾਫ ਕੋਈ ਆਰੋਪ ਇਸ ਵੇਲੇ ਨਹੀਂ ਲਗਾਵਾਂਗਾ।
ਸਰ
ਜਿਹਨਾਂ ਦੇ ਉੱਤੇ ਦਬਾਅ ਹੈ ਨਾ ਜੀ, ਮੈਂ ਬਾਰ-ਬਾਰ ਇੱਕੋ ਚੀਜ਼ ਬੋਲਦਾ ਹਾਂ ਕਿ ਉਹ ਇੱਕ ਨਾ ਇੱਕ ਦਿਨ ਦਬਾਅ ਮੁਕਤ ਹੋਣਗੇ। ਦੇਖੋ, ਦਬਾਅ ਮੁਕਤ ਹੋ ਕੇ ਆਪੇ ਦੱਸਣਗੇ। ਇਨਸਾਫ ਤਾਂ ਉੱਪਰ ਹੋਣਾ ਹੈ ਜੀ।
ਅੱਜ ਚਾਰਜ ਫਰੇਮ ਕਰਨ ਨੂੰ ਲੈ ਕੇ ਬਹਿਸ ਹੋਈ ਆ ਉਹਦੇ ਵਿੱਚ।
ਇਨਸਾਫ ਨਹੀਂ, ਦੇਖੋ, ਜੋ ਬਹਿਸ ਹੋਈ ਹੈ ਉਸ ਦੇ ਉੱਤੇ ਮੈਂ ਕੋਈ ਅੱਜ ਕੋਈ ਕਿੰਤੂ ਪਰੰਤੂ, ਕੋਈ ਟਿੱਪਣੀ ਮੈਂ ਨਹੀਂ ਕਰਾਂਗਾ। ਇਹ ਜੁਡੀਸ਼ੀਅਲ ਪ੍ਰੋਸੈਸ ਹੈ, ਇਹ ਜੁਡੀਸ਼ੀਅਲ ਪ੍ਰੋਸੈਸ ਦੇ ਬਾਰੇ ਅਸੀਂ ਕੋਈ ਡਿਸਕਸ਼ਨ ਨਹੀਂ ਕਰਾਂਗੇ। ਤੇ ਜੋ ਕੋਰਟ ਕਚਹਿਰੀ ਦਾ ਜਿਸ ਤਰੀਕੇ ਦੇ ਨਾਲ ਹੈ, ਅਸੀਂ ਵੀ ਚੂੰਕਿ ਉਹਦੇ ਵਿੱਚ ਪਾਰਟੀ ਹਾਂ ਔਰ ਇੱਕ ਪਾਰਟੀ ਦੇ ਰੂਪ ਦੇ ਵਿੱਚ ਜਿਸ ਤਰੀਕੇ ਦੇ ਨਾਲ ਹੋਗਾ, ਉਹ ਸੰਵਿਧਾਨਿਕ ਤੌਰ ਤੇ ਲੀਗਲ ਪ੍ਰੋਸੀਜਰ ਦੇ ਨਾਲ ਅਸੀਂ ਕੋਰਟ ਦੀ ਸਹਾਇਤਾ ਕਰਾਂਗੇ ਔਰ ਸਾਡਾ ਇਹੀ ਮਕਸਦ ਹੈ ਕਿ ਇਨਸਾਫ ਹੋਵੇ। Thank you very much.